ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਬੱਚੇ ਵਾਲੀ ਥੋੜੇ ਉੱਚੇ ਬੱਚੇ ਜੀ ਤੁਹਾਨੂੰ ਦਿਖਾਉਣੀ ਆ, ਛੋਟੇ ਰੇਟ ਹੀ ਤੁਹਾਨੂੰ ਦਿਖਾਵਾਂਗੇ, ਛੋਟੇ ਰੇਟ ਵਾਲੀਆਂ ਹੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ, ਹੋਰ ਸੁਣਾਓ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ ਜੀ ਮਹਾਰਾਜ।
ਚਲੋ ਵਧੀਆ, ਚੜ੍ਹਦੀ ਕਲਾ ਹੀ ਚਾਹੀਦੀ ਜੇ।
ਹਾਂਜੀ ਹਾਂਜੀ।
ਹੋਰ ਕਾਕਾ ਠੀਕ ਠਾਕ ਜੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਤੇ।
ਚਲੋ ਵਧੀਆ ਹੈਗੇ, ਮੁਬਾਰਕਾਂ ਹੋਣ ਨਾਲੇ ਤੁਹਾਨੂੰ।
ਤੁਹਾਨੂੰ ਵਧੀਆ ਭਾਜੀ।
ਤੇ ਅੱਜ ਰੇਟ ਫਿਰ ਛੋਟੇ ਛੋਟੇ ਹੀ ਕਰ ਦੋ।
ਰੇਟ ਛੋਟੇ ਛੋਟੇ ਅੱਜ ਮੈਂ ਹੁਣ ਕਾਕੇ ਦੀ ਪਾਰਟੀ ਤੋਂ ਬਾਹਰ ਪਹਿਲੀ ਵੀਡੀਓ ਆ ਤੇ ਅੱਜ ਹੀ ਆਈਆਂ ਵੀ ਵਿਚਾਰੀਆਂ ਸਵੇਰੇ।
ਆਹੋ, ਬੜੇ ਚਿਰ ਬਾਅਦ। ਠੀਕ ਆ।
ਹਾਂਜੀ, ਤੇ ਮੈਂ ਆਏ, ਮੈਂ ਕਿਹਾ ਚੱਲ ਪਾ ਦਿੰਨੇ ਆ, ਵਹਿੜਾਂ ਬਹੁਤ ਚੰਗੀਆਂ ਵਾ।
ਠੀਕ ਆ, ਠੀਕ ਆ।
ਹਾਂਜੀ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਭਾਜੀ ਸਰਵਣ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਭਾਈ ਮੇਰਾ 9779184078।
ਹਾਂਜੀ, ਠੀਕ ਆ। ਤੇ ਚਲੋ ਪਹਿਲਾਂ ਫਿਰ ਆਹੀ ਦਿਖਾ ਦਈਏ।
ਹਾਂਜੀ ਮਹਾਰਾਜ। ਹਾਂਜੀ,
ਥਣ ਇਹਦੇ ਲਾਗੇ ਤਾਂ ਦੇਖ ਸਕਦੇ ਜੀ।
ਇਹਦੇ ਮਗਰ ਵੱਛੀ ਆ ਭਾਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਪੱਕਾ ਜਿਹੜਾ ਗਰੰਟੀ ਵਾਲਾ 8 ਕਿਲੋ ਆ, ਆਪਾਂ 7 ਕਿਲੋ ਦੀ ਗਰੰਟੀ ਦੇਵਾਂਗੇ, ਭਾਵੇਂ ਕੋਈ ਧਾਰ ਵੀ ਨਾ ਮਾਰੇ ਤੇ ਭਾਵੇਂ ਦੋ ਟਾਈਮ ਚੋਵੇ।
ਅੱਛਾ, ਪੱਕਾ ਦੁੱਧ ਜਿਹੜਾ ਹੈਗਾ। ਅੱਛਾ, 7 ਕਿਲੋ ਦੁੱਧ ਜਿਹੜਾ ਹੈਗਾ ਪੱਕਾ ਹੀ।
ਹਾਂਜੀ, ਉਹ ਵੱਛੀ ਮਗਰ ਇਹਦੇ। ਹਾਂਜੀ, ਹੈ 8 ਹੀ, ਆਪਾਂ 7 ਹੀ ਕਹਿਣਾ ਵਾ। ਕੋਈ ਦੋ ਦੀ ਗਿਣ ਲੇ, 1.5 ਮਹੀਨੇ ਦੀ ਗਿਣ ਲੇ।
ਆਹ ਵੱਛੀ ਜੇ, ਆ ਸਾਰਾ ਕੁਝ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ
ਕੋਈ ਦੋਵਾਂ ਦੀ ਗਿਣ ਲੇ, ਚੌਂ ਦੀ ਗਿਣ ਲੇ, ਮਹੀਨੇ ਦੀ ਗਿਣ ਲੇ, ਛਿਆਂ ਦੀ ਗਿਣ ਲੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਕੋਈ ਵੇਖ ਲੇ।
ਹਾਂਜੀ।
ਤੇ ਤੋਰੋ ਹਾਂ ਵੀਰ ਜੀ ਇੱਕ ਵਾਰੀ ਨਾ ਫਿਰ।
ਭਰਾ ਬਹੁਤ ਜ਼ਿਆਦੀ ਜੀ, ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ ਬੈਠੇ ਰਹੋ, ਕੋਈ ਗੱਲ ਹੀ ਨਹੀਂ।
ਉਹ ਤਰ੍ਹਾਂ ਠੰਡੀ ਧੀਰੀ ਆ। ਠੀਕ ਆ।
ਆ ਜਾ।
ਬਾਕੀ ਹੈਗੀ ਵੀ ਜਰਸੀ 'ਚ ਆ, ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ, ਫੈਟ ਚੰਗੀ ਹੁੰਦੀ।
ਇਹਦੇ ਹੁਣ ਨੱਥ ਨੂੰ ਤੂੰ ਚੰਡੀ ਵੀ ਘਨੈਰੀ ਝੋਲੀ ਪਾਈ ਆਪਾਂ। ਸੀਲ ਸਲਾਗ ਇਹੋ ਜੀ ਗੱਲ ਕੋਈ ਨਹੀਂ, ਜਿਹੜਾ ਮਰਜ਼ੀ ਭੈਣ ਭਰਾ ਫੱਟੀ ਡਾਹ ਕੇ ਚੋਵੇ, ਕੋਈ ਚੱਕਰ ਨਹੀਂ।
ਠੀਕ ਹੈ, ਲੈ ਜਾਓ ਜੀ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਹੈ।
ਚੋਣ ਵਧੀਆ ਸੀ ਭਾਜੀ, ਚੋਣ ਬਹੁਤ ਵਧੀਆ, ਸਾਂਭੀ ਨਹੀਂ ਕਿਸੇ ਨੇ।
ਠੀਕ ਆ,
ਅਸੀਂ ਇਹ ਨੱਥ ਨੂੰ ਤਾਂ ਕੱਢੀਆਂ, ਹੁਣ ਤੇ ਘਲਿਆਰੀਆਂ ਪਾਈਆਂ ਵਾ।
ਠੀਕ ਆ। ਤੇ ਥਣ ਥੁਣ ਓਕੇ ਸਾਰੇ ਬਰਾਬਰ?
ਹਾਂਜੀ ਮਹਾਰਾਜ, ਥਣਾਂ ਦੀ ਦੰਦਾਂ ਦੀ ਫੁੱਲ ਗਰੰਟੀ ਆਪਣੀ।
ਠੀਕ ਆ।
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਕਰਨਾ, ਕੋਈ 25 ਨਹੀਂ 30 ਨਹੀਂ, 22,000 ਦੀ ਵੈੜ ਦੇ ਦਾਂਗੇ।
ਤੇ ਮੁੱਲ ਫਿਰ ਜਾਇਜ਼ ਜਿਹਾ ਛੋਟਾ ਹੀ ਰੱਖੀਏ। ਅੱਛਾ, 22,000 ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਮਾਨਤਾਨ ਕਰਾਂਗੇ, ਕੋਈ ਗੱਲ ਨਹੀਂ।
ਬਾਕੀ ਮੌਕੇ ਤੇ ਮਾਨਤਾਨ ਕੋਈ ਫੋਨ ਲਾਵੇ ਖਾਲੀ ਨਾ ਮੋੜਿਓਗੇ ਕਿਸੇ ਨਾਲ।
ਨਹੀਂ ਮੋੜਦੇ ਮਹਾਰਾਜ, ਹੋਰ ਦੱਸੋ, ਕੋਈ ਗੱਲ ਨਹੀਂ।
ਠੀਕ ਹੈ, ਖੁਸ਼ੀ ਦਾ ਮੌਕਾ ਹੋਇਆ ਵਾ ਹੁਣ।
ਹਾਂ ਨਾ ਆਪਾਂ ਕਰਾਂਗੇ ਮਾਨਤਾਨ ਤੇ। ਇਹੋ ਜਿਹੀ ਗੱਲ ਸਾਂਭੂਗਾ ਦੁੱਧ 10 ਕਿਲੋ 12 ਚੋਊਗਾ ਵੱਛੀ ਕੋ।
ਠੀਕ ਹੈ ਜੀ, ਠੀਕ ਆ। ਤੇ ਹੁਣ ਇੱਕ ਆ ਝੁੰਗੀ ਵੈੜ ਆ ਗਈ ਹੈ, ਸਿੰਗ ਇਹਦੇ ਹੈਗੇ ਆ।
ਹਾਂਜੀ ਮਹਾਰਾਜ, ਇਹ ਚੌਗੀ ਆ ਜੀ ਵੱਛੀ ਪਹਿਲਣ, ਮੂੰਹ ਚੌਗੀ ਆ, ਇਹ ਨਹੀਂ ਵੀ ਕਹਿਣ ਨਹੀਂ ਆ।
ਅੱਛਾ, ਮੂੰਹ ਚਾਰ ਦੰਦ ਆ। ਅੱਛਾ,
ਆਹ ਵੇਖੋ ਜੇ ਨਿਕਲਣ ਡਏ ਦੰਦ, ਆਹ ਵੇਖੋ।
ਆਹ ਦੇਖ ਸਕਦੇ ਸਾਈਡ ਵਾਲੇ ਦੰਦ
ਆ ਬਾਹਰਲੇ ਦੰਦ ਕੱਢਣ ਡਈ ਆ ਵੱਛੀ।
ਉਹ ਪਿਓਰ ਚਾਰ ਦਿੰਦੇ ਆ।
ਬਿਲਕੁਲ ਪਲੂਣ ਆ। ਹਾਂਜੀ।
ਠੀਕ ਹੈ।
ਬਹੁਤ ਜ਼ਿਆਦੀ ਠੰਡੀ ਸੀਲ ਆ, ਇਹੋ ਜਿਹੀ ਨਹੀਂ ਕਿ ਵੀ ਕੋਈ ਛੜਕ ਲਿਆ, ਜਿੱਦਾਂ ਮਰਜੀ ਫੱਟੀ ਡਾਹ ਕੇ ਚੋਵੇ, ਕੋਈ ਭਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ।
ਥਣ ਵੀ ਦੇਖ ਸਕਦੇ, ਚੰਗੇ ਗੈਪ ਤੇ ਥਣ ਆ।
ਹਾਂਜੀ।
ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਇਹਦੇ ਕੋਲ ਭਾਜੀ ਇਸ ਵੇਲੇ 7 ਕਿਲੋ, ਆਪਾਂ 6 ਕਿਲੋ ਕਹਿਣਾ।
ਪੱਕਾ ਦੁੱਧ ਜਿਹੜਾ ਹੈਗਾ?
ਪੱਕਾ ਜਿਹੜਾ ਗਰੰਟੀ ਵਾਲਾ ਵਾ, ਜਿਹੜਾ ਬਾਲਟੀ ਚ ਪੈਂਦਾ ਵਾ।
ਠੀਕ ਹੈ। ਅੱਛਾ।
ਉਹ 6 ਕਿਲੋ ਆ।
ਤੋਰੋ ਹਾਂ ਫਿਰ ਇੱਕ
ਸਵੇਰੇ ਚਵਾਈ ਇਹਨਾਂ ਦੀ 8 ਵਜੇ ਦੀ ਆ।
ਠੀਕ ਹੈ।
ਹਾਂਜੀ। ਉਹ ਤੁਸੀਂ ਲਾਗੇ ਆਏ, ਮੈਂ ਕਿਹਾ ਪਾ ਦਿੰਦੇ ਵੀਡੀਓ, ਇਹ ਤੁਹਾਨੂੰ ਆਉਣਾ ਪਊਗਾ।
ਠੀਕ। ਠੀਕ ਆ। ਅੱਜ ਕੁਦਰਤੀ ਵੀਰ ਜੀ ਹੁਣਾਂ ਦੇ ਲਾਗੇ ਹੀ ਆਏ ਹਾਂ।
ਬਹੁਤ ਜ਼ਿਆਦਾ ਸਾਫ਼ ਹੈ ਵੱਛੀ, ਦੋ ਚਾਰ ਸੂਏ ਚੋਣ ਵਾਲੀ ਆ।
ਚਲੋ ਅੱਜ ਲੈ ਆਓ ਜੀ।
ਇਹੋ ਜਿਹਾ ਨਹੀਂ ਕੋਈ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ, ਭਾਵੇਂ ਗਲੀ ਛੱਡ ਕੇ ਚੋ, ਕੋਈ ਚੱਕਰ ਨਹੀਂ ਇਹੋ ਜਿਹਾ। ਐ ਫਲੀਆਂ ਵਰਗੇ ਥਣ ਇੱਕੋ ਜਿਹੇ ਚਾਰੇ।
ਥੋੜੀ ਜਿਹੀ ਛੇੜਿਓ ਵੀਰ ਜੀ, ਆਹ ਦੇਖ ਸਕਦੇ ਹਵਾਨਾ ਇਹਦਾ। ਬਾਕੀ ਸੂਆ ਇਹਦਾ ਪਹਿਲਾ ਹੀ ਆ।
ਪਹਿਲਾ ਪਹਿਲਾ ਜੀ।
ਬਾਕੀ ਇਹ ਆ ਕਿ ਸੋਹਣੀ ਵੈੜ ਆ, ਫੱਬਦੀ ਆ। ਤੇ ਬਾਕੀ ਸਿੰਗ ਕੋਈ ਵੀਰ ਆਪਣੇ ਵੇਖ ਲੇ, ਕੋਈ ਏਡੀ ਗੱਲ ਨਹੀਂ ਆ।
ਝੁੰਗੀ ਆ ਥੋੜ੍ਹੀ ਥੋੜ੍ਹੀ।
ਝੁੰਗਾ ਸਿੰਗ ਆ, ਬਹੁਤੇ ਵੀਰਾਂ ਕਈਆਂ ਦੀ ਡਿਮਾਂਡ ਹੁੰਦੀ ਹੈ ਝੁੰਗੇ ਸਿੰਗਾਂ ਵਾਲੀ ਦੀ।
ਹਾਂਜੀ, ਫਿਰ ਠੰਡੀ ਸੀਲ ਆ, ਫੱਟੀ ਡਾਹ ਕੇ ਚੋਵੇ, ਕੋਈ ਬੁੱਢੀ ਬੰਦਾ ਕੋਈ ਲੱਤ ਨਹੀਂ ਪੁੱਟੂਗੀ।
ਠੀਕ ਆ।
ਤੇ ਰੇਟ ਵੀ ਬਿਲਕੁਲ ਜਾਇਜ਼ ਆ।
ਕਿੰਨਾ ਕੁ?
ਰੇਟ ਇਹਦਾ 15,000।
15,000 ਆ।
15,000 ਤੇ ਛੋਟ ਕਰ ਦਿਆਂਗੇ।
ਖੁੱਲੀ ਕਰ ਦੋਗੇ?
ਖੁੱਲੀ ਕਰ ਦਾਂਗੇ, ਮਾਣ ਤਾਣ ਮੋੜਦੇ ਨਹੀਂ।
ਠੀਕ ਹੈ।
ਭਰਾ ਨੂੰ।
ਠੀਕ ਆ।
ਸਾਰੀਆਂ ਗਰਮੀਆਂ ਮੌਜ ਕਰੂਗਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ। ਹੋਰ ਕੁਝ ਕਹਿਣਾ ਫਿਰ?
ਬਸ ਜੀ।
ਬਾਕੀ ਇਹ ਕਿ ਆਪਣੀ ਤਸੱਲੀ ਕਰਕੇ,
ਕਰਕੇ ਭਾਵੇਂ ਦੋ ਟਾਈਮ ਵੀਡੀਓ ਕਾਲ ਤੇ
ਭਾਵੇਂ ਕੋਈ ਜ਼ਿਆਦੇ ਮੁੱਲ ਵਾਲੀ ਆ, ਥੋੜੇ ਮੁੱਲ ਵਾਲੀ ਆ, ਘੱਟ ਦੁੱਧ ਵਾਲੀ, ਵੱਧ ਦੁੱਧ ਵਾਲੀ, ਤੁਹਾਡੇ ਘਰੋਂ ਚਵਾਈ ਕਰਕੇ
ਥਣਾਂ ਦੀ, ਦੰਦਾਂ ਦੀ ਆਪਣੀ ਗਰੰਟੀ ਆ।
ਠੀਕ ਹੈ ਜੀ।
ਕੋਈ ਘੱਟ ਹੋਵੇ ਥਣ ਜਾਂ ਕੋਈ ਦੰਦ ਟੁੱਟਾ ਹੋਵੇ, ਉਹਦੀ ਆਪਣੀ ਗਰੰਟੀ।
ਠੀਕ ਹੈ ਜੀ।
ਹਾਂਜੀ ਮਹਾਰਾਜ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਖੇ ਜੀ, ਖੜੇ ਦੋ ਟਾਈਮ ਚਵਾਈ ਕਰ ਲੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।